ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਪ੍ਰੋਫੈਸਰ ਵਿਰਸਾ ਸਿੰਘ ਬਲਟੋਹਾ ਅੱਜ ਅੱਠ ਗੁਰੂ ਸਹਿਬਾਨ ਦੀ ਚਰਨਛੋਹ ਪ੍ਰਾਪਤ ਕਰਤੀ ਖਡੂਰ ਸਾਹਿਬ ਵਿਕੇ ਨਤਮਸਤਕ ਹੋਏ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਇਸ ਮੌਕੇ ਗੁਰਦੁਆਰਾ ਦਰਬਾਰ ਸਾਹਿਬ ਦੇ ਪ੍ਰਬੰਧਕਾਂ ਵੱਲੋਂ ਵਿਰਸਾ ਸਿੰਘ ਬਲਟੋਹਾ ਨੂੰ ਗੁਰੂ ਬਖਸ਼ਿਸ਼ ਸਿਰਪਾਓ ਦੇ ਸਨਮਾਨਿਤ ਕੀਤਾ ਗਿਆ ਇਸ ਮੌਕੇ ਉਹਨਾਂ ਨਾਲ ਜ਼ਿਲ੍ਹਾ ਤਰਨਤਾਰਨ ਦੇ ਪ੍ਰਧਾਨ ਅਲਵਿੰਦਰਪਾਲ ਸਿੰਘ ਪੱਖੋਕੇ ਸਾਬਕਾ ਵ代ਕ ਅਤੇ ਹਲਕਾ ਇੰਚਾਰਜ ਰਵਿੰਦਰ ਸਿੰਘ ਬ੍ਰਹਮਪੁਰਾ ਸੂਬਾ ਮੀਤ ਪ੍ਰਧਾਨ ਦਲਬੀਰ ਸਿੰਘ ਜਾਂਗੀਰ ਗੁਰਬਚਨ ਸਿੰਘ ਕਰਮੂਆਲਾ ਅਤੇ ਕੁਲਦੀਪ ਸਿੰਘ ਔਲਖ ਹਾਜ਼ਰ ਸਨ ਟਰੈਸ ਨਾਲ ਗੱਲਬਾਤ ਕਰਦਿਆਂ ਬਲਟੋਆ ਨੇ ਕਿਹਾ ਕਿ ਉਹ ਅੱਜ ਅੱਠ ਗੁਰੂ ਸਹਿਬਾਨ ਦੀ ਚਰਚੋਂ ਪ੍ਰਾਪਤ ਧਰਤੀ ਖਡੂਰ ਸਾਹਿਬ ਤੋਂ ਗੁਰੂ ਪਾਸੋਂ ਆਸ਼ੀਰਵਾਦ ਲੈਣ ਪਹੁੰਚੇ ਹਨ ਇੱਕ ਸਵਾਲ ਦੇ ਜਵਾਬ ਚ ਉਹਨਾਂ ਕਹਿੰਿਆ ਕਿ ਅਗਰ ਲੋਕ ਸਭਾ ਹਲਕਾ ਖੰਡੂਰ ਸਾਹਿਬ ਦੇ ਲੋਕ ਸਮਝਦੇ ਹਨ ਕਿ ਵਿਰਸਾ ਸਿੰਘ ਬਲਟਵਾ ਨੇ ਹਮੇਸ਼ਾ ਨਿਤੜਕੋ ਕੇ ਪੰਜਾਬ ਪੰਜਾਬੀਅਤ ਅਤੇ ਪੰਥ ਦੀ ਗੱਲ ਕੀਤੀ ਹੈ ਤਾਂ ਮੈਨੂੰ ਵੋਟ ਜ਼ਰੂਰ ਦਿਓ ਉਹਨਾਂ ਕਹਿੰਿਆ ਕਿ ਮੈਂ ਅਤੇ ਮੇਰੇ ਪਰਿਵਾਰ ਨੇ ਪੰਥ ਲਈ ਬਹੁਤ ਤਸ਼ੱਦਦ ਚੱਲਿਆ ਹੈ ਤੇ ਜੇਕਰ ਲੋਕ ਮੰਨਦੇ ਹਨ ਕਿ ਵਿਰਸਾ ਸਿੰਘ ਵਟਵਾ ਨੇ ਪੰਥ ਲਈ ਕੋਈ ਕੁਰਬਾਨੀ ਕੀਤੀ ਹੈ ਤਾਂ ਮੈਨੂੰ ਸਪੋਰਟ ਜ਼ਰੂਰ ਕੀਤੀ ਜਾਵੇ ਉਹਨਾਂ ਕਹਿੰਿਆ ਕਿ ਗੁਰੂ ਸਾਹਿਬ ਦੀ ਕਿਰਪਾ ਸਦਕਾ ਲੋਕਾਂ ਵੱਲੋਂ ਵੱਡਾ ਸਮਰਥਨ ਮਿਲ ਰਿਹਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਇਸ ਸੀਟ ਤੋਂ ਵੱਡੀ ਜਿੱਤ ਦਰਜ ਕਰੇਗਾ ਬਿਊਰੋ ਰਿਪੋਰਟ ਡੀ ਫਾਈਬਰ ਪੰਜਾਬੀ ਟੀਵੀ ਖਡੂਰ ਸਾਹਿਬ ਕੰਮ ਕਰਨ ਦੇ ਤਰੀਕੇ ਚ ਪੰਥ ਤੇ 50% ਸਮਰਪਿਤ ਦੀ ਭਾਵਨਾ ਨੂੰ ਲੈ ਕੇ ਹਾਂਜੀ ਜੇ ਮੇਰਾ ਕੰਮ ਕਰਨ ਦਾ ਜਿਹੜੀ ਕਾਰਗੁਜ਼ਾਰੀ ਹੈ ਜਿੱਤ ਭਾਈ ਉਤੋਂ ਜਾਣੂ ਜਿੱਤ ਮਨਵੇ ਜੀ ਵੀ ਠੀਕ ਹੈ ਤੇ ਫਿਰ ਵੋਟ ਮੈਨੂੰ ਪਾ ਦੇ ਜੇ ਮੇਰੇ ਤੇ ਕੋਈ ਕਸਰ ਹੈ ਤੇ ਬੇਸ਼ੱਕ ਨਾ ਪਾਇਆ ਜੀ ਪਰ ਜੇ ਤੁਸੀਂ ਇਹ ਵੀ ਕਹੋ ਕਿ ਬਰਸਾਸਰ ਮਟੂਆ ਯਾਰ ਬੜੀ ਜ਼ਿੰਦਗੀ ਚ ਉਹਨੇ ਸੰਘਰਸ਼ ਕੀਤਾ ਆ ਬੜੇ ਪੰਥ ਵਾਸਤੇ ਪੰਜਾਬ ਵਾਸਤੇ ਉਹਨੇ ਨਸੀਹੇ ਝੱਲਿਆ ਜੇਲਾ ਕੱਟੀਆਂ ਉਸੇ ਪਰਿਵਾਰ ਨੇ ਬੜਾ ਕੁਝ ਬਰਦਾਸ਼ਤ ਕੀਤਾ ਆ ਉਹਦੇ ਭਰਾ ਤੇ 17 ਸਾਲ ਦੀ ਉਮਰ ਚ ਐਨਐਸਏ ਲੱਗੀ ਸੀ 7 ਸਾਲ ਉਹ ਜੇਲ ਕੱਟ ਕੇ ਆਏ 9.5 ਸਾਲ ਦੇ ਲੱਗੇ ਮੈਂ ਕੱਟ ਕੇ ਆਏ ਅਜੇ ਦੁਨੀਆ ਦੇ ਸਾਨੂੰ ਕੋਈ ਜੇਲ ਵਿੱਚ ਛੱਡੀ ਜਣੀ ਸਾਨੂੰ ਉਠਾਈ ਨਾ ਹੋਵੇ ਤੇ ਮੈਂ ਇਸ ਪੱਖੋਂ ਤੇ ਪੰਜਾਬ ਦੀ ਅਸੈਂਬਲੀ ਚ ਵੀ ਜਿਸ ਤਰੀਕੇ ਨਾਲ ਪੰਥ ਦੀ ਪੰਜਾਬ ਦੀ ਗੱਲ ਕਰਦੇ ਆ ਤੇ ਪੰਜਾਬ ਵਾਸਤੇ ਆਪਦੇ ਇਲਾਕੇ ਦੀ ਸੇਵਾ ਮੇਰੇ ਤੇ ਇਲਾਕੇ ਦੀ ਬਿਹਤਰੀ ਵਾਸਤੇ ਜੋ ਕਾਰਜ ਕੀਤੇ ਲੋਕਾਂ ਦੇ ਸਾਹਮਣੇ ਤੇ ਮੈਂ ਤਾਂ ਸਿੱਧਾ ਗੱਲ ਕਹਿੰਦਾ ਕਿ ਜੇ ਮੈਂ ਤੁਹਾਡੇ ਲਈ ਕੇ ਅਮਰੀਕਾ ਉੱਪਰ ਤੂੰ ਚੰਗੀ ਉਥੇ ਬੋਟ ਪਾ ਦੇ ਜੇ ਜੇ ਭਾਈ ਨਹੀਂ ਚੰਗੀ ਫਿਰ ਨਾ ਪਾਇਆ ਜੇ ਪਰ ਇਹ ਵੀ ਕਹੀ ਜਾਓ ਕਿ ਮਿਰਸਾ ਸੁਮਲਟੋਆ ਬੰਦਾ ਬੜਾ ਚੰਗਾ ਹੈ ਬੰਦਾ ਬੜਾ ਵਧੀਆ ਹੈ ਯਾਰ ਹੈ ਵੀ ਤਾਕੜਿਆ ਅਜੀ ਬੋਲਦਾ ਵੀ ਨਿਰ ਦਿੱਤਾ ਦੇ ਨਾਲ ਆ ਇਹਨੇ ਪੰਥ ਦੀ ਸੇਵਾ ਵੀ ਬੜੀ ਕੀਤੀ ਹੈ ਪੰਜਾਬ ਦੀ ਸੇਵਾ ਬੜੀ ਕੀਤੀ ਤਾਂ ਵੋਟ ਕਿਸੇ ਹੋਰ ਨੂੰ ਪਾ ਦੇ ਫਿਰ ਸਮਝ ਲੋ ਕਿ ਤੁਸੀਂ ਮੈਨੂੰ ਧੱਕਾ ਕਰਦੇ ਜੇ ਬੀਨ ਸੱਤ 70 ਥੈਂਕ ਯੂ ਆਜਾ ਬਣੀ ਮਡਵਾ ਦਾ ਬਾਜ਼ਾਰ ਆ ਦੇ ਗੋੜਾ ਮੱਝਪੁਰ ਗੋੜੀਏ ਨੂੰ ਨਹੀਂ ਜਾਣਾ ਚਾਹੁੰਦਾ ਦੇਖੋ ਜੀ ਇਹ ਸਥਾਨ ਉਹ ਜਿੱਥੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ ਇੱਥੇ ਵਰ ਦਿੱਤੇ ਸੀ ਕਿ ਨਿਮਾਣਿਆਂ ਦਾ ਮਾਣ ਨੇਤਾਣਿਆਂ ਦੇ ਤਾਣ ਅੱਜ ਮੇਰੇ ਵਰਗਾ ਵੀ ਗੁਰੂ ਦਾ ਨਿਮਾਣਾ ਜਿਹੜਾ ਆ ਉਸ ਪਵਿੱਤਰ ਸਥਾਨ ਤੇ ਜਿਹੜਾ ਆ ਨਤਮਸਤਕ ਹੋਇਆ ਭਾਵੇਂ ਕਿ ਆਪਾਂ ਸਾਰੇ ਸਮੇਂ-ਸਮੇਂ ਤੇ ਗੁਰੂ ਸਾਹਿਬਾਨ ਦੇ ਦਰਸ਼ਨ ਕਰਦੇ ਰਹਿੰਨੇ ਆ ਇਹਨਾਂ ਤੇ ਅਤਿ ਆਸਕ ਸਥਾਨਾਂ ਦੇ ਆਪਾਂ ਦਰਸ਼ਨ ਕਰਦੇ ਰਹਿੰਨੇ ਆ ਪਰ ਅੱਜ ਮੈਂ ਜਿਹੜਾ ਮੇਰੇ ਵਰਗੇ ਨਿਮਾਣੇ ਨੂੰ ਮਾਣ ਬਖਸ਼ਿਆ ਹੈ ਤੇ ਸਤਿਗੁਰਾਂ ਦੇ ਹਜ਼ੂਰ ਅਰਦਾਸ ਬੇਨਤੀ ਕਰਨ ਵਾਸਤੇ ਹਾਜ਼ਰ ਹੋਇਆ ਹਾਂ ਨਤਮਸਤਕ ਹੋਇਆ ਹਾਂ ਔਰ ਮੈਂ ਗੁਰੂ ਦੇ ਵਜ਼ੀਰ ਭਾਈ ਸਾਹਿਬ ਦਾ ਧੰਨਵਾਦੀ ਹੈ ਜਿਨ੍ਹਾਂ ਨੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੇ ਹਜ਼ੂਰ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਤੱਖ ਰੂਪ ਜਿਹੜੇ ਹਾਜ਼ਰ ਨੇ ਉਹਨਾਂ ਦੇ ਸਾਹਮਣੇ ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਉਸ ਸਥਾਨ ਤੇ ਜਿੱਥੇ ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਜਲਾਈ ਨੇ ਤੇ ਜਲਾਈ ਵਾਲੀ ਖੇਡ ਆਪ ਸਾਰੇ ਜਾਣਦੇ ਆ ਕਿ ਇਹ ਅਮਰੂ ਨਾਹਾਵਾਂ ਫਿਰਦਾ ਤੇ ਉਸ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਆਪਣੀ ਉਸ ਉਮਰ ਦੇ ਪੜਾ ਤੱਕ ਵੀ ਸੁਮੱਚੀ ਦੁਨੀਆ ਨੂੰ ਆਨੰਦ ਦਿੱਤਾ ਸ਼ਾਂਤੀ ਦਿੱਤੀ ਉਪਦੇਸ਼ ਦਿੱਤਾ ਨਾਮ ਦੀ ਸ਼ਕਤੀ ਦਿੱਤੀ ਲੰਗਰ ਦੀ ਸ਼ਕਤੀ ਦਿੱਤੀ ਤੇ ਫਿਰ ਅੱਜ ਉਸੇ ਸਥਾਨ ਤੇ ਮੈਂ ਗੁਰੂ ਦਾ ਸਿੱਖ ਹੋਣ ਦੇ ਨਾਤੇ ਇੱਕ ਨਾਚੀਜ ਹੋਣ ਦੇ ਨਾਤੇ ਥਾਂ ਲੈਣ ਲਈ ਵੀ ਆਇਆ ਹਾਂ ਥਾਂ ਲੈਣ ਲਈ ਵੀ ਆਇਆ ਹਾਂ ਤੇ ਸਤਿਗੁਰੂ ਕੋਲੋਂ ਇੱਕ ਸਿੱਖ ਨੇ ਸਤਿਗੁਰੂ ਕੋਲੋਂ ਮੰਗਣਾ ਹੈ ਤੇ ਮਾਣ ਮੰਗਣ ਵਾਸਤੇ ਵੀ ਆਇਆ ਹਾਂ ਔਰ ਸਤਿਗੁਰੂ ਕੋਲੋਂ ਇਹ ਵੀ ਸ਼ਕਤੀ ਮੰਗੀ ਹੈ ਕਿ ਸਤਿਗੁਰੂ ਤੁਹਾਡੇ ਆਸਰੇ ਬਹੁਤ ਵੱਡਾ ਹੰਘਾਰਾ ਮਿਲ ਰਿਹਾ ਹੈ ਤੇ ਪ੍ਰਤੱਖ ਨਜ਼ਰ ਆ ਰਿਹਾ ਹੈ ਕਿ ਤੁਸੀਂ ਇਹ ਜਿਹੜਾ ਆ ਮਾਣ ਬਖਸ਼ ਦੇਣਾ ਤੇ ਫਿਰ ਸ਼ਕਤੀ ਵਿਧਿਆ ਜੇ ਤੇ ਕਸਰ ਅੱਗੇ ਵੀ ਨਹੀਂ ਛੱਡਦੇ ਪਰ ਅਜੇਹੀ ਸ਼ਕਤੀ ਦਿਆ ਜੇ ਕਿ ਉਹ ਦਿੱਲੀ ਤਖਤ ਜਿਹੜਾ ਕਦੇ ਸਿੱਖਾਂ ਦਾ ਨਹੀਂ ਬਣਿਆ ਜਿਹੜਾ ਪੰਜਾਬ ਦਾ ਨਹੀਂ ਬਣਿਆ ਜਿਹੜਾ ਪੰਥ ਦਾ ਨਹੀਂ ਬਣਿਆ ਉੱਥੇ ਆਵਾਜ਼ ਬਲੰਦ ਕਰਨ ਦਾ ਤੇ ਦਿੱਲੀ ਤਖਤ ਨੂੰ ਝਕਾਉਣ ਦਾ ਉਹਨਾਂ ਦੀਆਂ ਚੀਕਾਂ ਕਢਾਉਣ ਦਾ ਪੰਥ ਤੇ ਪੰਜਾਬ ਦੇ ਮਸਲੇ ਹੱਲ ਕਰਵਾਉਣ ਦੀ ਜਿਹੜੀ ਹੈ ਉਹ ਜਰੂਰ ਸ਼ਕਤੀ ਬਖਸ਼ੇ ਜੀ ਅਰਦਾਸ ਕਰਕੇ ਆ। ਮਟਵਾ ਸਾਹਿਬ ਵੱਖ-ਵੱਖੇ ਕੈਂਡੀਡੇਟ ਆਪਣੇ ਆਪ ਨੂੰ ਜਿਹੜਾ ਕਿ ਪੰਥਕ ਦੱਸ ਰਹੇ ਨੇ ਤੇ ਹਲਕਾ ਵੀ ਪੰਥਕ ਹੈ ਤੇ ਕਿਸ ਤਰ੍ਹਾਂ ਦੇ ਦੇ ਮੁਕਾਬਲਾ ਕਿਸ ਨਾਲ ਖਾਂਦੇ ਨੂੰ ਮੈਂ ਇੱਥੇ ਜੀ ਅੱਜ ਆਇਆ ਮੈਂ ਗੁਰੂ ਘਰ। ਕਿਸੇ ਤਰ੍ਹਾਂ ਦਾ ਕੋਈ ਕਿੰਤੂ ਪਰੰਤੂ ਨਹੀਂ। ਚਾਹੇ ਸਿੱਖਾਂ ਦੀ ਸਭ ਤੋਂ ਵੱਡੀ ਦੁਸ਼ਮਣ ਕਾਂਗਰਸ ਪਾਰਟੀ। ਮੇਰੇ ਮੂੰਹੋਂ ਉਦੇ ਪ੍ਰਤੀ ਹਮੇਸ਼ਾ ਹੀ ਜਿਹੜਾ ਆ ਅੰਦਰੋਂ ਉਬਾਲ ਉੱਠਦਾ ਹੈ ਮੈਂ ਅੱਜ ਉਹਨਾਂ ਦਾ ਵੀ ਇੱਥੇ ਜ਼ਿਕਰ ਨਹੀਂ ਕਰਾਂਗਾ ਹਾਂਜੀ ਉਹਨਾਂ ਦਾ ਵੀ ਜ਼ਿਕਰ ਨਹੀਂ ਕਰਾਂਗਾ ਕਿਉਂਕਿ ਮੈਂ ਗੁਰੂ ਦੀ ਹਜ਼ੂਰੀ ਚ ਆਇਆ ਉਹ ਜਾਣਦੇ ਆ ਹਾਂਜੀ ਤੇ ਬਾਕੀ ਇਲੈਕਸ਼ਨ ਇਲੈਕਸ਼ਨ ਹੋ ਜਾਂਦੇ ਆ ਜੀ ਸ਼ਰਮਣੀ ਅਕਾਲੀ ਦਲ ਜਿਹੜੀ ਆ ਖੇਤਰੀ ਪਾਰਟੀ ਹੈ ਪੰਜਾਬ ਦੀ ਅੱਜ ਅਕਾਲੀ ਦਲ ਦੇ ਲਈ ਆਗੂ ਆ ਉਹ ਕੁਝ ਕਾਰਨਾ ਕਰਕੇ ਜਿਹੜਾ ਕਿਨਾਰਾ ਕਰਦੇ ਜਾ ਰਹੇ ਆ ਜਿਵੇਂ ਤਰਜੀਤ ਸਿੰਘ ਗੇਲਾ ਜਾਂ ਇੱਕ ਨੌਜਵਾਨ ਆਗੂ ਨੇ ਕੱਲ ਇੱਕ ਨਿੱਜੀ ਚੈਨਲ ਤੇ ਕੁਝ ਗੱਲਾਂ ਕੀਤੀਆਂ ਮੁੱਠਿਆ ਸਾਹਿਬ ਬਾਰੇ ਕੀ ਕਹਿਣਾ ਚਾਹੀਦਾ ਦੇਖੋ ਜੇ ਪਛੋਪੜ ਤੇ ਸੁਣੋਗੇ ਤੇ ਕੱਲ ਤੱਕ ਮਜੀਠੀਆ ਸਾਹਿਬ ਦੀਆਂ ਸਿਫਤਾਂ ਹੀ ਸੁਣੀਆਂ ਤੇ ਰਾਤੋ ਰਾਤ ਪਤਾ ਨਹੀਂ ਕਿਹੋ ਜਿਹਾ ਟੀਕਾ ਲੱਗਦਾ ਆ ਉਹ ਰਿਕਾਰਡ ਹੀ ਪੁੱਠਾ ਚੱਲਣਾ ਸ਼ੁਰੂ ਹੋ ਜਾਂਦਾ ਇਹ ਇੱਥੇ ਹੀ ਨਹੀਂ ਹਰੇਕੀ ਉਹ ਜਦੋਂ ਸਵੇਰੇ ਪਤਾ ਲੱਗਦਾ ਕਿ ਇਧਰੋਂ ਉੱਠ ਕੇ ਉਧਰ ਚਲਾ ਗਿਆ ਆ ਤੇ ਉਹ ਕਹਿੰਦਾ ਕਿ ਮੈਨੂੰ ਰਾਤੋ ਰਾਤ ਦੀ ਵਿਦੇਸ਼ ਹੋ ਗਿਆ ਇੱਕ ਜਿਹੜੀ ਪੰਜਾਬੀਆਂ ਦੀ ਇੱਕ ਅਣਖ ਹੁੰਦੀ ਸੀ ਨਾ ਕਿ ਜਿੱਥੇ ਚੱਲੇ ਯਾਰ ਚੱਲਣਾ ਆ ਹਾਂਜੀ ਉਸ ਥਾਂ ਤੋਂ ਹਿਲਣਾ ਨਹੀਂ ਅੱਜ ਤੱਕ ਇਹਦਾ ਮਤਲਬ ਜਿਹੜਾ ਆ ਆਡੇ ਜਿਹੜੇ ਰਾਜਨੀਤਿਕ ਬਣੇ ਫਿਰਦੇ ਜਿਹੜੇ ਇਧਰੋਂ ਉਧਰ ਤੇ ਇਧਰੋਂ ਉਧਰ ਜਾਂਦੇ ਆ ਹਾਂਜੀ ਹਾਂ ਇਹ ਵੱਖਰੀ ਗੱਲ ਹੈ ਕਿ ਕਿਸੇ ਨੂੰ ਕਿਸੇ ਦੀ ਵਿਚਾਰਧਾਰਾ ਚੰਗੀ ਲੱਗਦੀ ਹੈ ਕੋਈ ਮਹਿਸੂਸ ਕਰਦਾ ਕਿ ਯਾਰੇ ਮੈਂ ਇਹਨਾਂ ਨਾਲ ਜੁੜਿਆ ਸੀਗਾ ਪੰਥ ਤੇ ਪੰਜਾਬ ਦੇ ਹਿੱਤ ਵਾਸਤੇ ਪਰ ਇਹਨਾਂ 'ਚ ਕਮਜ਼ੋਰੀ ਹੈ ਉਹ ਜਿਹੜਾ ਹਾਜੇ ਤੇ ਤੁਸੀਂ ਅ ਜਿਹੜਾ ਪਰਸਨਲ ਅਲੀਗੇਸ਼ਨ ਲਾ ਲਾ ਕੇ ਤੇ ਤੁਸੀਂ ਅਕਾਲੀ ਦਰ ਨੂੰ ਕਟਾਰੇ 'ਚ ਖੜਾ ਕਰੋ ਚਾ ਕੋਈ ਵੀ ਹੋਵੇ ਮੇਰਾ ਛੋਟਾ ਵੀਰ ਆ ਮੇਰਾ ਬੱਚਿਆਂ ਵਰਗਾ ਮੈਂ ਹੀ ਉਹਨੂੰ ਉਂਗਲ ਲਾ ਕੇ ਤੋਰ ਕੇ ਇੱਥੋਂ ਤੱਕ ਬਣਾਇਆ ਕਿ ਅੱਜ ਮੇਰੇ ਵਰਗੇ ਵੀ ਉੱਥੋਂ ਡਰਦੇ ਅੱਜ ਮੈਂ ਵੀ ਡਰਦਾ ਹਾਂ ਹਾਂਜੀ ਇਸ ਕਰਕੇ ਜਿਹੜਾ ਹੈ ਨਾ ਹੁਣ ਤੇ ਉਹਨਦੇ ਪਾਪ ਤੁਹਾਡੇ ਤੋਂ ਡਰ ਲੱਗਦਾ